ਹੈਲੋ, ਸਤਿ ਸ਼੍ਰੀ ਅਕਾਲ ਜੀ, Sukh Vlogs Boparai ਤੇ ਤੁਹਾਡਾ ਸਵਾਗਤ ਹੈ ਜੀ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਈ 20 ਅਪ੍ਰੈਲ ਤੇ ਦਿਨ ਐਤਵਾਰ। ਤੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ ਤੇ ਲਾਈਕ ਕਰਦਿਆ ਕਰੋ। ਤੇ ਦੇਖੋ ਜੀ, ਹਵਾ ਚੱਲਣ ਡਈ ਆ ਤੇ ਕੱਲ੍ਹ ਵੀ ਦਿਨ ਸਾਰਾ ਇਦਾਂ ਹੀ ਹਵਾ ਚੱਲਦੀ ਰਹੀ ਆ, ਤਾਂ ਅੱਜ ਫੇਰ ਹੁਣ ਇਦਾਂ ਹੀ ਹਵਾ ਸ਼ੁਰੂ ਹੋ ਗਈ ਆ। ਤੇ ਦੇਖੋ ਜੀ, ਜੋ ਰੱਬ ਨੂੰ ਮਨਜ਼ੂਰ ਉਹੀ ਹੁੰਦਾ ਆ। ਤੇ ਹਵਾ ਚੱਲਣ ਡਈ ਆ ਤੇ ਇੱਥੇ ਰੱਖ ਲਿਆ ਦੁੱਧ ਮੈਂ ਗਰਮ ਕਰਨਾ। ਹਵਾ ਚੱਲਦੀ ਪਰ ਫਿਰ ਵੀ ਮੈਂ ਨਾ ਅੱਗ ਬਾਲ ਲਈ। ਹਵਾ ਦੇਖੋ ਕਿੱਦਾਂ ਅੱਗ ਬੁਝਾਉਣ ਡਈ ਆ। ਤੇ ਉਧਰ ਦੇਖੋ, ਚੁੱਲ੍ਹੇ ਬਾਲਣ ਦੇ ਆਪਣੇ ਇੰਨੇ ਫਾਇਦੇ ਹੁੰਦੇ ਨਾ, ਤਾਂ ਬਹਿ ਕੇ ਆਪਾਂ ਕਿੰਨਾ ਹੀ ਕੰਮ ਇੱਥੇ ਕਰ ਲਈਦਾ। ਇੱਕ ਵਾਰੀ ਅੱਗ ਬਾਲੀ, ਸਬਜ਼ੀ ਬਣਾ ਲਓ, ਰੋਟੀ ਪਕਾ ਲਓ, ਦੁੱਧ ਉਬਾਲ ਲਓ, ਹੋਰ ਬਹਿ ਕੇ ਕਈ ਕੰਮ ਹੋ ਜਾਂਦੇ ਆ। ਤੇ ਚੁੱਲ੍ਹੇ ਬਾਲਣ ਦੇ ਬਹੁਤ ਫਾਇਦੇ ਆ। ਤੇ ਆਪਣਾ ਇੱਕ ਸਿਲੰਡਰ ਬਚ ਜਾਂਦਾ ਆ। ਦੂਜਾ ਆਪਾਂ ਨੂੰ ਗੋਡਿਆਂ ਦੀ ਜਦੋਂ ਪ੍ਰੋਬਲਮ ਹੁੰਦੀ ਆ, ਖੜ੍ਹੇ ਹੋ ਕੇ ਇੰਨਾ ਚਿਰ ਰੋਟੀ ਪਕਾਉਣੀ ਹੁੰਦੀ, ਕਿੰਨਾ ਕੰਮ ਹੁੰਦਾ ਨਾ। ਤੇ ਇਹ ਵੀ ਬਹੁਤ ਫਾਇਦੇ ਹੋ ਜਾਂਦੇ ਚੁੱਲ੍ਹੇ ਬਾਲਣ ਦੇ, 36 ਫਾਇਦੇ ਜਿੱਦਾਂ ਕਹਿ ਲਓ ਹੈ ਨਾ। ਤੇ ਵਧੀਆ ਲੱਗਦਾ, ਜਿੰਨਾ ਮਰਜ਼ੀ ਕੰਮ ਹੋਵੇ ਤੇ ਇੱਕ ਵਾਰੀ ਅੱਗ ਬਾਲੀ ਤਾਂ ਕੰਮ ਕਾਰ ਬਹੁਤ ਹੋ ਜਾਂਦੇ ਆ ਤੇ ਵਧੀਆ ਹੋ ਜਾਂਦੇ ਆ। ਦੇਖੋ ਕਿੱਦਾਂ ਇਹ ਖਲਾਰਾ ਪਿਆ ਸਾਡੇ, ਇੱਟ ਰੋੜਾ ਹੀ ਬਸ ਇਕੱਠਾ ਕਰਨੇ ਵਾਲਾ, ਹੋਰ ਤਾਂ ਚਲੋ ਖੈਰ ਕੰਮ ਹੋ ਗਿਆ ਸਾਰਾ ਹਵੇਲੀ ਦਾ। ਤੇ ਹੁਣ ਕੋਸ਼ਿਸ਼ ਕਰਦੇ ਆ ਵੀ ਇਹ ਵੀ ਇੱਟ ਰੋੜਾ ਇਕੱਠਾ ਹੋ ਜਾਵੇ ਤੇ ਸੋਹਣੀ ਲੱਗਣ ਲੱਗ ਜਾਵੇ ਹਵੇਲੀ, ਤਾਂ ਉੱਥੇ ਚੌਂਕਾ ਬਣਾਵਾਂਗੇ ਪਰਲੇ ਪਾਸੇ ਸਾਹਮਣੇ ਉੱਥੇ। ਕੋਈ ਇੱਧਰ ਬਣਾਇਆ, ਇੱਧਰ ਫਿਰ ਤੂੜੀ ਆ ਤੇ ਫਿਰ ਡਰ ਹੁੰਦਾ ਵੀ ਤੂੜੀ ਨੂੰ ਰੱਬ ਨਾ ਕਰੇ ਨਾ ਚੰਗਿਆੜਾ ਮਾੜਾ ਜਿਹਾ ਚੱਲ ਗਿਆ ਤਾਂ ਬਹੁਤ ਨੁਕਸਾਨ ਹੋ ਜਾਂਦਾ। ਤੇ ਉੱਥੇ ਸਾਹਮਣੇ ਬਣਾਵਾਂਗੇ। ਤੇ ਅੱਜ ਹੋਰ ਧੂੰਆਂ ਬੜਾ ਪਿਆ। ਅੱਜ ਕੱਲ੍ਹ ਦੇ ਵਿੱਚ ਦੇਖੋ ਜੀ, ਕੰਮ ਕਾਰ ਹੀ ਬੜੇ ਹੁੰਦੇ ਆ ਤੇ ਸਮਾਂ ਕੀ, ਭੈਣਾਂ ਭਰਾਵਾਂ ਦਾ ਫੋਨ ਆਉਂਦਾ ਆ ਤੇ ਕਹਿੰਦੇ ਤੂੰ ਫੋਨ ਚੱਕਦੀ ਨਹੀਂ ਗੀ। ਤੇ ਮੈਂ ਕਿਹਾ ਮੈਂ ਬਿਜ਼ੀ ਬਹੁਤ ਚੱਲਣ ਡਈ, ਮੇਰਾ ਗੱਲ ਕਰਨ ਦਾ ਟਾਈਮ ਹੈ ਨਹੀਂ ਗਾ ਨਾ। ਜਿੰਨ ਚਿਰ ਦਾਣੇ ਤੂੜੀ ਸਾਂਭੇ ਨਾ ਜਾਣ ਤੇ ਕੰਮ ਬਹੁਤ ਅੱਜ ਕੱਲ੍ਹ ਹੁੰਦਾ ਆ। ਤੇ ਇੱਦਾਂ ਆ, ਹੋਰ ਨਾ ਗੱਲਾਂ ਕਰਦੇ ਕਰਦੇ ਦੁੱਧ ਉਬਲ ਜਾਵੇ। ਦੇਖੋ ਜੀ, ਦੁੱਧ ਵੀ ਆਉਣ ਲੱਗਾ। ਤਾਂ ਦੇਖੋ, ਜੋ ਆਪਾਂ ਸਬਜ਼ੀ ਦਾਲ ਸਬਜ਼ੀ ਬਣਾਉਂਦੇ ਹਾਂ ਨਾ ਚੁੱਲ੍ਹੇ ਤੇ, ਇਹ ਟੇਸਟ ਵੱਖਰਾ ਹੁੰਦਾ ਹੈ, ਵਧੀਆ ਹੁੰਦਾ। ਅੱਜ ਕੱਲ੍ਹ ਆਪਾਂ ਮੌਡਰਨ ਲਾਈਫ ਵਿੱਚ ਹੈ ਨਾ ਆਪਣਾ ਪੰਜਾਬੀ ਵਿਰਸਾ ਭੁੱਲ ਗਏ ਹਾਂ। ਤੇ ਚੁੱਲ੍ਹੇ 'ਤੇ ਕੰਮ ਕਰਨਾ ਤੇ ਕਿੰਨਾ ਹੀ, ਇੱਕ ਵਾਰੀ ਕੰਮ ਕਰ ਅੱਗ ਬਾਲੋ ਤਾਂ ਕਿੰਨੇ ਸਾਰੇ ਕੰਮ ਹੋ ਜਾਂਦੇ ਆ।
ਤੇ ਖੇਚਲ ਆਪਾਂ ਕਹਿੰਦੇ ਆ ਵੀ ਸਾਨੂੰ ਨਾ ਹੀ ਹੋਵੇ ਤੇ ਕੰਮ ਸੌਖੇ ਸੌਖੇ ਹੋਣ ਤੇ ਫਿਰ ਤਾਂ ਚਲੋ ਵਧੀਆ ਨਾ। ਸੋ ਇਹ ਗੱਲ ਆ। ਤੇ ਬਸ ਦੁੱਧ ਨੂੰ ਉਬਾਲਾ ਆਉਣ ਲੱਗਾ ਆ। ਹੈ ਤਾਂ ਹਵਾ ਹੀ ਵਗਦੀ ਸੀਗੀ। ਚਲੋ ਮੈਂ ਸੋਚਿਆ ਚੱਲ ਮੈਂ ਕਿਹਾ ਇੱਥੇ ਨਾਲੇ ਅੱਗ ਬਾਲ ਲੈਂਦੇ, ਨਾਲੇ ਦੁੱਧ ਗਰਮ ਕਰ ਲੈਂਦੇ ਨਾ, ਤੇ ਅੱਗ ਬਾਲਣੀ ਵੀ ਜ਼ਰੂਰੀ ਹੁੰਦੀ ਆ। ਤੇ ਮੈਨੂੰ ਤਾਂ ਸ਼ੌਂਕ ਬਹੁਤ ਹੈ ਚੁੱਲ੍ਹੇ 'ਤੇ ਕੰਮ ਕਰਨ ਦਾ ਨਾ, ਤੇ ਵਧੀਆ ਲੱਗਦਾ ਆ ਚੁੱਲ੍ਹੇ 'ਤੇ ਕੰਮ ਕਰਨਾ। ਦੇਖੋ ਕਿਤੇ ਉਬਲ ਨਾ ਜਾਵੇ ਕਿਤੇ। ਬਸ ਸੋਚ ਲੱਗੀ ਰਹਿੰਦੀ ਹੈ ਵੀ ਇਹ ਵੀ ਕੰਮ ਨਿਬੜ ਜਾਵੇ ਤਾਂ ਵਧੀਆ ਗੱਲ ਆ। ਖਲਾਰਾ ਨਹੀਂ ਚੰਗਾ ਲੱਗਦਾ ਹੈਗਾ ਤੇ ਇੰਨੇ ਪੈਸੇ ਲਾਏ ਵੀ ਖਰਾਬ ਹੁੰਦੇ ਆ ਨਾ, ਕੀਤਾ ਕਰਾਇਆ ਸਾਰਾ ਖਰਾਬ ਹੋ ਜਾਂਦਾ। ਵੀ ਜਦੋਂ ਆਪਣਾ ਇੱਟਾਂ ਰੋੜਾ ਸਾਰਾ ਚੱਕ ਹੋ ਗਿਆ ਤੇ ਫਿਰ ਜਿੱਦਾਂ ਕਹਿ ਲਓ ਹਵੇਲੀ ਵਧੀਆ ਲੱਗਣ ਲੱਗ ਪੈਣੀ ਆ ਤੇ ਹੋਰ ਸਾਫ਼ ਸਫਾਈ ਹੋ ਜਾਣੀ ਆ। ਜਿੱਥੇ ਆਪਾਂ ਜਿੱਦਾਂ ਕਹਿ ਲਓ ਕੰਮ ਛੱਡ ਦਿੰਦੇ, ਉੱਥੇ ਰਹਿ ਜਾਂਦਾ। ਚੱਲਦੀ ਚਾਲ 'ਚ ਹੋ ਜਾਵੇ ਤਾਂ ਹੋ ਜਾਵੇ ਤੇ ਜਿਹੜਾ ਕੰਮ ਰਹਿੰਦਾ ਰਹਿ ਜਾਂਦਾ। ਤੇ ਚਲੋ ਖੈਰ, ਜਦੋਂ ਕੰਮ ਨਿਬੜਨੇ ਹੋਣੇ ਆ ਉਦੋਂ ਹੀ ਹੋਣੇ ਆ। ਤੇ ਡਾਕਟਰ ਸਾਹਿਬ ਚੱਲ ਗਏ ਘਰ ਨੂੰ। ਇਹਨਾਂ ਨੂੰ ਪਾਣੀ ਪੂਣੀ ਢਹਾ ਕੇ ਸਵੇਰੇ ਸਵੇਰੇ। ਜਦੋਂ ਆਪਾਂ ਚੁੱਲ੍ਹੇ ਸਬਜ਼ੀ ਬਣਾਉਂਦੇ ਹਾਂ ਨਾ, ਉਹ ਟੇਸਟ ਵੱਖਰਾ ਹੁੰਦਾ ਇਹਦਾ। ਮੌਡਰਨ ਹੋਣ ਦੇ ਚੱਕਰ ਵਿੱਚ ਨਾ ਅਸੀਂ ਆਪਣਾ ਆਪ ਜਿੱਦਾਂ ਕਹਿ ਲਓ ਵੀ ਖਰਾਬ ਕਰ ਬੈਠੇ ਹਾਂ, ਭੁੱਲ ਬੈਠੇ ਪੰਜਾਬੀ ਵਿਰਸੇ ਨੂੰ ਹੈ ਨਾ, ਮੌਡਰਨ ਹੋਣ ਦੇ ਚੱਕਰ ਵਿੱਚ। ਹਾਂਜੀ, ਦੁੱਧ ਉਬਾਲ ਕੇ ਘਰ ਮੈਂ ਰੱਖ ਲਿਆ, ਹਵੇਲੀ ਵਾਲੇ ਸੀ, ਇੱਥੇ ਅੱਗ ਬਾਲ ਲਈ ਸੀ। ਤੁਹਾਨੂੰ ਪਤਾ ਚੌਂਕਾ ਚੁੱਲ੍ਹਾ ਬਣਾਉਣ ਦੀ ਤਿਆਰੀ ਮੇਰੀ। ਇੱਥੇ ਦੇਖੋ ਕਦੋਂ ਨੂੰ ਬਣਦਾ, ਕਦੋਂ ਟਾਈਮ ਆਉਂਦਾ ਉਹ। ਤੇ ਇਹ ਤੋਂ ਬਾਅਦ ਫਿਰ ਰੋਟੀ ਪਾਣੀ ਪਕਾਇਆ, ਖਾਧਾ ਹੈ ਨਾ, ਤੇ ਹੋ ਗਈ ਹੁਣ ਦੁਪਹਿਰ। ਤੇ ਇੱਥੇ ਹੋ ਗਿਆ ਦੁਪਹਿਰ ਦਾ ਟਾਈਮ। ਦੇਖੋ ਸਵੇਰੇ ਥੋੜ੍ਹੇ ਦਾਣੇ ਧੋਤੇ ਸੀਗੇ, ਲਾਈਟ ਚੱਲ ਗਈ। ਤੁਹਾਨੂੰ ਪਤਾ ਅੱਜ ਕੱਲ੍ਹ ਮੌਸਮ ਕਿੰਨਾ ਖਰਾਬ ਆ ਨਾ, ਜਿੱਦਾਂ ਕਹਿ ਲਓ ਵੀ ਹਵਾ ਚੱਲਦੀ ਆ ਤੇ ਵਾਢੀਆਂ ਦੇ ਦਿਨ ਆ ਵੀ। ਚਲੋ ਵਧੀਆ ਗੱਲ, ਲਾਈਟ ਬੰਦ ਹੋਣੀ ਚਾਹੀਦੀ, ਚਲੋ ਬਚਾਅ ਹੀ ਆ ਨਾ, ਤਾਂ ਹੀ ਲਾਈਟ ਬੰਦ ਕਰਦੇ ਆ। ਜਦੋਂ ਵਾਢੀਆਂ ਦਾ ਕੰਮ ਖਤਮ ਹੋ ਗਿਆ ਤਾਂ ਫਿਰ ਚਲੋ ਚਾਲੂ ਹੋ ਜਾਣੀ ਲਾਈਟ। ਤੇ ਫਿਰ ਮੈਂ ਬਾਅਦ 'ਚ ਫਿਰ ਦਾਣੇ ਧੋਣ ਲੱਗ ਪਈ ਗਿੱਲਾ ਨਾਲ ਲੈ ਕੇ, ਤੇ ਫਿਰ ਰਲ ਮਿਲ ਕੇ ਅਸੀਂ ਮਾਂ ਪੁੱਤ ਨੇ ਦਾਣੇ ਧੋਤੇ। ਦੇਖੋ ਜੀ, ਮੇਰੀ ਆਦਤ ਹੁੰਦੀ ਆ ਵੀ ਮੈਂ ਦਾਣੇ ਜਿਹੜੇ ਪੀਹਣ ਕਰਨਾ ਹੁੰਦਾ, ਮੈਂ ਧੋ ਕੇ ਹੀ ਮਤਲਬ ਕਰਦੀ ਹੁੰਦੀ ਆ। ਇੱਦਾਂ ਫਿਰ ਦਾਣੇ ਸਾਫ਼ ਹੋ ਜਾਂਦੇ ਆ, ਵਿੱਚ ਮਾੜੀ ਮੋਟੀ ਕੋਈ ਘੱਟਾ ਮਿੱਟੀ ਕੁਛ ਵੀ ਹੋਵੇ ਨਾ, ਸਾਫ਼ ਹੋ ਜਾਂਦੇ ਆ। ਤਾਂ ਆਟਾ ਜਿਹੜਾ ਫਿਰ ਸੋਹਣਾ ਪੀਹ ਹੁੰਦਾ, ਇੱਕਦਮ ਚਿੱਟਾ ਚਿੱਟਾ ਆਟਾ ਹੁੰਦਾ ਆ, ਤੇ ਮੈਨੂੰ ਛਾਣਨ ਦੀ ਫਿਰ ਲੋੜ ਨਹੀਂ ਹੁੰਦੀ, ਮੈਂ ਇੱਦਾਂ ਹੀ ਫਿਰ ਪਕਾ ਲੈਂਦੀ ਹੁੰਦੀ ਆ। ਤੇ ਫਿਰ ਬਹੁਤ ਸੋਹਣਾ ਆਟਾ ਲੱਗਦਾ ਹੈ। ਤਾਂ ਸੀਗੇ ਡਰਮ 'ਚੋਂ ਕੱਢੇ ਪੁਰਾਣੇ ਦਾਣੇ ਇਹ, ਤੇ ਮੇਰੀ ਆਦਤ ਧੋ ਕੇ ਭਿਉਣੇ ਹੁੰਦੇ ਆ, ਕਿਉਂ ਨਵੇਂ ਨੂੰ ਆਪਾਂ ਹਜੇ ਖਾ ਨਹੀਂ ਸਕਦੇ ਹੈਗੇ ਨਾ, ਤੇ ਉਹ ਜਾਣੀ ਫਿਰ ਤਸੀਰ ਉਹਨਾਂ ਦੇ ਗਰਮ ਹੁੰਦੀ ਆ, ਤੇ ਜੇ ਆਪਾਂ ਪੁਰਾਣੇ ਦੇ ਚਲਾਵਾਂਗੇ। ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਇੰਨੀ ਆ ਵੀ ਸਾਲ ਬਾਅਦ ਜਾਣੀ ਕਹਿ ਲਓ ਵੀ ਸਾਲ ਲੱਗਦਾ ਆਪਾਂ ਨੂੰ ਡਰਮ ਭਰੇ ਨੂੰ ਦਾਣਿਆਂ ਦਾ, ਤੇ ਬਹੁਤ ਸੋਹਣਾ ਟਾਈਮ ਲੰਘ ਜਾਂਦਾ ਆ। ਵਧੀਆ ਪੁਰਾਣੇ ਦਾਣੇ ਤੱਕ ਖਾਂਦੇ ਰਹਿੰਦੇ ਆ। ਤੇ ਇੱਥੇ ਮੈਂ ਦੋ ਤਿੰਨ ਪਾਣੀ ਧੋਂਦੀ ਸੀਗੀ, ਤੇ ਮੈਂ ਕਿਹਾ ਚੰਗੀ ਤਰ੍ਹਾਂ ਸਾਫ਼ ਹੋ ਜਾਣ, ਤੇ ਸਾਫ਼ ਹੋਏ ਦਾਣੇ ਫਿਰ ਸੋਹਣੇ ਲੱਗਦੇ ਆ, ਸਾਫ਼ ਲੱਗਦੇ ਆ, ਆਟਾ ਵੀ ਵਧੀਆ ਲੱਗਦਾ ਆ। ਦੇਖੋ ਜੀ, ਮਿਹਨਤ ਕਰਕੇ ਸਾਰਾ ਕੁਛ ਹੀ ਹੈ। ਇਹਨੇ ਦਿਨੀ ਇੰਨਾ ਕੰਮ ਹੁੰਦਾ ਵੀ ਬਹੁਤ ਹੀ ਜ਼ਿਆਦਾ ਹੁੰਦਾ ਨਾ ਵੀ ਦਾਣੇ ਦਾ ਖਲਾਰਾ, ਤੂੜੀ ਦਾ ਖਲਾਰਾ। ਦੇਖੋ ਜੀ, ਇੰਨੇ ਦਿਨ ਦਾ ਇੰਨਾ ਕੰਮ ਪਿਆ ਨਹੀਂ ਵੈਸੇ ਐਵੇਂ ਕਹਾਂ ਮੈਂ। ਤੇ ਪਟਿਆਲੇ ਜਿੱਦਾਂ ਕਹਿ ਲਓ ਸਾਡੇ ਆਉਂਦੇ ਹੁੰਦੇ ਸੀ ਕੰਪੈਨ ਵਾਲੇ ਵੀਰ ਹੋਣੀ, ਤੇ ਉਹ 2 ਸਾਲ ਹੋ ਗਏ ਨਹੀਂ ਆਏ, ਤੇ ਉਹਨਾਂ ਨੂੰ ਰੋਟੀ ਪਾਣੀ ਚਾਹ ਸਾਰਾ ਕੁਛ ਪਹੁੰਚਾਈਦਾ ਹੁੰਦਾ ਸੀਗਾ, ਕਿਉਂ ਲਾਂਭੇ ਆਉਂਦੇ ਹੁੰਦੇ ਸੀਗੇ ਤੇ ਵਾਹਵਾ ਕੰਮ ਹੁੰਦਾ ਸੀਗਾ। ਤੇ ਐਤਕੀ ਹੁਣ 2 ਸਾਲ ਹੋ ਚੁੱਕੇ ਆ, ਤੇ ਜਿੱਦਾਂ ਕਹਿ ਲਓ ਵੀ ਸਾਡੇ ਪਿੰਡ ਦੀ ਕੰਪੈਨ ਆ। ਤੇ ਹਾਂਜੀ, ਸਾਡੇ ਪਿੰਡ ਦੀ ਕੰਪੈਨ ਤਾਂ ਹੁਣ ਤਾਂ ਫਟਾਫਟ ਜਿੱਦਾਂ ਕਹਿ ਲਓ ਵੀ ਕੋਈ ਮੁਸ਼ਕਿਲ ਨਹੀਂ ਹੈਗੀ। ਤੇ ਦੇਖੋ ਦਾਣੇ ਹੁਣ ਧੋ ਕੇ ਗੱਲੀਂ ਬਾਤੀਂ ਇੱਦਾਂ ਹੀ, ਤੇ ਮੈਂ ਜੋਤ ਨੂੰ ਹੱਸਣ ਡਈ ਸੀਗੀ। ਜੋਤ, ਮੈਂ ਕਿਹਾ ਅੱਜ ਐਤਵਾਰ, ਕੱਲ੍ਹ ਸਕੂਲ ਜਾਣਾ, ਤਿਆਰੀ ਕਰਨੀ ਸਕੂਲ ਜਾਣ ਦੀ, ਹੈ ਨਾ, ਤੇ ਪੜ੍ਹਾਈ ਵੀ ਜ਼ਰੂਰੀ ਆ। ਦੇਖੋ ਜੇ ਇੱਕ ਵਾਰੀ ਆਪਾਂ ਕੰਮ ਟੁੱਟ ਕੇ ਪੈ ਜਾਈਏ ਨਾ ਕੰਮ ਨੂੰ, ਤੇ ਫਿਰ ਕੰਮ ਹੋ ਵੀ ਜਾਂਦਾ, ਕੰਮ ਅੱਗੇ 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 ਆਪਣੇ, ਆਪਾਂ ਪਿੱਛੇ ਪਿੱਛੇ, ਹੈ ਨਾ। ਤੇ ਬਸ ਇੱਕ ਵਾਰੀ ਹਿੰਮਤ ਚਾਹੀਦੀ ਕੰਮ ਨੂੰ। ਤੇ ਦੇਖੋ ਜੀ, ਮਿੰਟੋ ਮਿੰਟੀ ਦਾਣੇ ਧੋ ਹੋ ਗਏ ਆ, ਤੇ ਲਾਈਟ ਦਾ ਲੈ ਲਿਆ ਲਾਹਾ, ਲਾਈਟ ਆਈ ਸੀਗੀ ਤੇ ਲਾਈਟ ਨਾਲ ਹੀ ਦਾਣੇ ਧੋ ਹੁੰਦੇ ਆ ਮੋਟਰ ਚਲਾ ਕੇ। ਤੇ ਜੇ ਆਪਾਂ ਕਹੀਏ ਟੈਂਕੀ ਦੇ ਪਾਣੀ ਨਾਲ ਧੋ ਹੁੰਦੇ ਆ, ਤੇ ਫਿਰ ਟੈਂਕੀ ਖਾਲੀ ਹੋ ਜਾਂਦੀ ਹੈ। ਟੈਂਕੀ ਦਾ ਪਾਣੀ ਮੁਕਾਉਣਾ ਨਹੀਂ ਚਾਹੀਦਾ ਹੈਗਾ। ਤੇ ਗਰਮੀਆਂ ਦਾ ਮੌਸਮ ਆ ਜੀ। ਹਾਂਜੀ, ਹੋ ਗਿਆ ਜੀ ਸ਼ਾਮ ਦਾ ਟਾਈਮ ਤੇ 5 ਵਜੇ ਦਾ। ਜਿੱਦਾਂ ਕਹਿ ਲਓ ਵੀ ਦਾਣੇ ਦੂਣੇ ਧੋ ਕੇ ਤੇ ਫਿਰ ਪਸ਼ੂਆਂ ਨੂੰ ਪੱਠੇ ਪਾ ਕੇ, ਉਹਨਾਂ ਨੂੰ ਪਾਣੀ ਢਾਹ ਕੇ ਤੇ ਉੱਧਰਲਾ ਕੰਮ ਨਿਬੇੜ ਕੇ, ਗੋਹਾ ਇਕੱਠਾ ਕਰਕੇ ਐਨ। ਮੇਰੀ ਆਦਤ ਵੀ ਜਦੋਂ ਮੈਂ ਪੱਠੇ ਪਾਉਣੇ ਹੁੰਦੇ, ਮੈਂ ਨਾਲ ਹੀ ਗੋਹਾ ਇਕੱਠਾ ਕਰਦੀ ਹੁੰਦੀ, ਫਿਰ ਪਸ਼ੂ ਨਾ ਮਿੱਧ ਮਿੱਧ ਕੇ ਐਨ ਚੂਰਾ ਬਣਾ ਦਿੰਦੇ ਆ ਤੇ ਫਿਰ ਰਾਤ ਕੰਮਣ ਪੈਂਦਾ। ਚਲੋ ਕਰਨਾ ਤਾਂ ਖੈਰ ਆਪ ਹੀ ਹੁੰਦਾ ਕੰਮ, ਹੈ ਨਾ, ਜਿਹੜਾ ਬਾਅਦ 'ਚ ਕਰਨਾ ਉਹਨੂੰ ਪਹਿਲਾਂ ਕਰਕੇ ਰੱਖ ਲਓ ਨਾ, ਇੱਦਾਂ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਫਿਰ ਮਹੱਲੇ ਦਾ ਕੰਮ ਨਿਬੇੜ ਕੇ ਤੇ ਫਿਰ ਮੈਂ ਬਣਾਏ ਚੌਲ। ਤੇ ਦੇਖੋ ਜੀ, ਲੂਣ ਵਾਲੇ ਚੌਲ ਤੇ ਦਾਲ ਚੌਲ ਵਧੀਆ ਲੱਗਦੇ ਦੁਪਹਿਰਾਂ ਨੂੰ ਨਾ, ਕਿਉਂ ਹੁਣ ਗਰਮੀਆਂ ਦੇ ਨੇ, ਦੁਪਹਿਰ ਨੂੰ ਕਹਿਣਾ ਚੌਲ ਬਣਾ ਲਓ ਨਾਲ ਦਾਲ ਦੇ ਜਾਂ ਖੱਟੇ ਨਾਲ, ਤੇ ਕਈ ਚਾਹ ਨਾਲ ਖਾ ਜਾਂਦੇ ਆ ਚੌਲ, ਹੈ ਨਾ, ਤੇ ਕਈ ਦੁੱਧ ਨਾਲ ਖਾਂਦੇ ਆ। ਆਪੋ ਆਪਣੀ ਜਿੱਦਾਂ ਕਹਿ ਲਓ ਚੋਇਸ ਆ, ਜਿੱਦਾਂ ਕਿਸੇ ਨੂੰ ਚੰਗਾ ਲੱਗਦਾ ਉਹੀ ਇੱਦਾਂ ਹੀ ਖਾਂਦੇ ਆ। ਕਈ ਅਚਾਰ ਨਾਲ ਚੌਲ ਖਾ ਲੈਂਦੇ ਆ ਨਾ, ਤੇ ਮੈਂ ਕਈ ਦੇਖੇ ਆ ਵੀ ਅਚਾਰ ਨਾਲ ਵੀ ਚੌਲ ਖਾ ਹੁੰਦੇ ਆ। ਵੈਸੇ ਵਧੀਆ ਲੱਗਦੇ ਆ, ਮੈਨੂੰ ਵੀ ਵਧੀਆ ਲੱਗਦੇ ਆ, ਮੈਂ ਵੀ ਅਚਾਰ ਦੇ ਖਾਧੇ ਸੀਗੇ ਤੇ ਠੀਕ ਲੱਗਦੇ ਆ। ਤੇ ਹੁਣ ਗਰਮੀਆਂ ਨੂੰ ਜੀ ਦੇਖੋ ਜੀ, ਸ਼ਿਕੰਜਵੀ ਹੋ ਗਈ, ਚੌਲ ਹੋ ਗਏ ਤੇ ਚਟਣੀ ਨਾਲ ਰੋਟੀ ਬਹੁਤ ਟੇਸਟੀ ਲੱਗਦੀ ਹੈ ਨਾ। ਦਾਲ ਸਬਜ਼ੀ ਦਾ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਹੈਗੀ, ਤੇ ਆਪਣਾ ਹਾਜ਼ਮਾ ਖਰਾਬ ਹੋਇਆ ਹੋਵੇ ਤਾਂ ਵੀ ਉਹਨਾਂ ਸਹੀ ਹੋ ਜਾਂਦਾ ਨਾ।
ਤੇ ਚਟਣੀ ਇੱਕਦਮ ਕਈ ਤਰੀਕਿਆਂ ਨਾਲ ਬਣਦੀ ਆ ਤੇ ਵਧੀਆ ਲੱਗਦੀ ਗਰਮੀਆਂ ਵਾਸਤੇ। ਪੂਦਨੇ ਵੀ ਬਣ ਜਾਂਦੀ ਆ, ਧਨੀਏ ਦੀ ਵੀ, ਬਹੁਤ ਚੀਜ਼ਾਂ ਪਾ ਪਾ ਕੇ ਬਣ ਜਾਂਦੀ ਆ ਨਾ। ਤੁਸੀਂ ਵੀ ਅਕਸਰ ਵੀਡੀਓ ਦੇਖਦੇ ਰਹਿੰਦੇ ਆ। ਤੇ ਚੌਲ ਬਣਾ ਲਏ, ਹੁਣ ਚੌਲ ਖਾਵਾਂਗੇ ਤੇ ਮੇਰੇ ਦਾਲ ਵੀ ਬਣੀ ਪਈ, ਦਾਲ ਚੌਲ ਖਾਵਾਂਗੇ ਰਾਤ ਨੂੰ। ਤੇ ਦੇਖੋ ਜੀ ਨਾ, ਡਾਕਟਰ ਸਾਹਿਬ ਨੇ ਰਿਕਾਰਡਿੰਗ ਮਤਲਬ ਕਰਾ ਲਈ ਆ ਤੇ ਹੁਣ ਉਸ ਰਿਕਾਰਡਿੰਗ ਦੀ ਤਿਆਰੀ ਹੁੰਦੀ ਆ ਤੇ ਜਲਦੀ ਗਾਣਾ ਉਹਨਾਂ ਦੇ ਚੈਨਲ ਤੇ ਆਊਗਾ, ਸੁੱਖ ਰਾਏ ਮਿਊਜ਼ਿਕ ਤੇ, ਹੈ ਨਾ। ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਹੈ ਨਾ, ਉਸ ਚੈਨਲ ਨੂੰ। ਤੇ ਫਿਰ ਉਸ ਚੈਨਲ ਤੇ ਫਿਰ ਨਿਊ Song ਆਊਗਾ ਤੇ ਸੁਣ ਕੇ ਫਿਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਦੱਸਿਓ ਜੀ। ਤੁਸੀਂ ਬਸ ਸਪੋਰਟ ਕਰਨੀ ਆ ਜੀ, ਤੇ ਸਾਡੇ ਇਸ ਚੈਨਲ ਨੂੰ ਵੀ ਤੇ ਉਸ ਚੈਨਲ ਨੂੰ ਵੀ, ਤੇ ਫੁੱਲ ਸਪੋਰਟ ਰੱਖਣੀ ਆ। ਸਾਡੇ ਜਿਹੜੇ ਭੈਣ ਭਰਾ ਸਾਡੇ ਸਾਨੂੰ ਵਿਦੇਸ਼ ਚੋਂ ਦੇਖਦੇ ਆ, ਇੰਡੀਆ ਚੋਂ ਦੇਖਦੇ ਆ ਨਾ, ਹਰੇਕ ਜਿੱਦਾਂ ਕਹਿ ਲਓ ਵੀ ਕੰਟਰੀ ਚੋਂ ਦੇਖਦੇ ਆ ਨਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਆ ਚੈਨਲ ਨੂੰ। ਤੇ ਬਹੁਤ ਬਹੁਤ ਵਧੀਆ ਗੱਲ ਜੀ, ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰਦੇ ਆ। ਸਾਡੀਆਂ ਵੀਡੀਓ ਬਿਲਕੁਲ ਸਾਦੀਆਂ, ਸਿੰਪਲ ਜਿਹੀਆਂ ਹੁੰਦੀਆਂ, ਪਿੰਡਾਂ ਵਾਲੀਆਂ, ਪਿੰਡਾਂ ਵਾਲੀ ਜ਼ਿੰਦਗੀ ਹੈ ਸਾਰੀ, ਹੈ ਨਾ, ਤੇ ਉਹੀ ਤੁਹਾਨੂੰ ਦਿਖਾਉਂਦੇ ਆ। ਤੇ ਕੋਈ ਫੇਕ ਨਹੀਂ ਹੈਗੀ ਜਾਂ ਕਿੱਦਾਂ ਵੀ ਹੈਗੀ ਆ, ਤੇ ਰੀਅਲ ਸਾਡੀ ਲਾਈਫ ਆ। ਤੇ ਥੋੜ੍ਹੇ ਚੌਲ ਖਾਵਾਂਗੇ ਹੁਣ। ਹਾਂ, ਖਾਣੇ ਆ ਚੌਲ? ਛੱਡਣੇ ਨਹੀਂ ਚਾਹੀਦੇ ਫਿਰ। ਠੀਕ ਹੈ, ਇੱਕ ਕੜਛੀ ਦੇਵਾਂ ਕਿ ਨਹੀਂ ਦੇਵਾਂ?
ਇੱਕ ਕੜਛੀ ਦੇ ਦੇ।
ਇਹ ਨਾ ਗੁਰੂ ਕਾ ਲੰਗਰ ਆ, ਇਹਦੇ ਵਿੱਚ ਚੌਲ ਛੱਡਣੇ ਬਿਲਕੁਲ ਨਹੀਂ ਚਾਹੀਦੇ ਹੈਗੇ, ਓਕੇ? ਕਿਉਂ ਆਪਾਂ ਲੰਗਰ ਦੀ ਵੀ ਜਿੱਦਾਂ ਕਹਿ ਲਓ ਵੀ ਖਿਆਲ ਰੱਖਦੇ ਲੰਗਰ ਦਾ ਨਾ ਗੁਰੂ ਘਰ ਵਿੱਚ ਆ ਕੇ, ਤੇ ਉਹੀ ਹਿਸਾਬ ਆਪਣੇ ਵੀ ਸਮਝਣਾ ਚਾਹੀਦਾ ਨਾ ਵੀ ਗੁਰੂ ਘਰ ਜਾ ਕੇ ਵੀ ਆਪਾਂ ਚੀਜ਼ ਹਿਸਾਬ ਦੀ ਪਾਉਣੀ ਚਾਹੀਦੀ। ਪਰ ਕਈ ਮੈਂ ਲੋਕ ਦੇਖਦੀ ਹਾਂ, ਪਹਿਲਾਂ ਆਪਣੇ ਥਾਲ 'ਚ ਪਵਾਈ ਜਾਣਗੇ, ਪਵਾਈ ਜਾਣਗੇ ਨਾ, ਤੇ ਫਿਰ ਖਾ ਨਹੀਂ ਹੁੰਦੀ ਚੀਜ਼ ਤੇ ਫਿਰ ਉਹ ਡੋਲਣਗੇ। ਪਰ ਬਹੁਤ ਮਾੜੀ ਗੱਲ ਆ ਇਹ। ਜਿੰਨੀ ਕੁ ਖਾਣੀ ਆ, ਜਿੰਨਾ ਖਾਣਾ ਪੀਣਾ ਖਾਣਾ ਨਾ ਆਪਾਂ, ਤਾਂ ਓਨਾ ਕੁ ਆਪਾਂ ਨੂੰ ਜਾਣੀ ਪਾਉਣਾ ਚਾਹੀਦਾ ਆ। ਲੋੜ ਆ ਫੇਰ ਲੈ ਲਓ, ਹੈ ਨਾ। ਜਿਹੜੀ ਕੋਈ ਚੀਜ਼ ਵੇਸਟ ਹੋ ਗਈ, ਉਹ ਕਿਸੇ ਦੇ ਕੰਮ ਨਹੀਂ ਆਉਂਦੀ ਹੈਗੀ। ਤੇ ਜਦੋਂ ਆਪਾਂ ਚੀਜ਼ ਮਤਲਬ ਦੁਬਾਰਾ ਲੈਂਦੇ ਆ ਤਾਂ ਉਹ ਚਲੋ ਕੰਮ ਆ ਜਾਂਦੀ ਨਾ ਆਪਣੇ। ਮੈਨੂੰ ਚੌਲ ਖੱਟੇ ਨਾਲ ਵਧੀਆ ਲੱਗਦੇ ਆ, ਖਾਸ ਕਰ ਸੁੱਕੇ ਜ਼ਿਆਦਾ ਵਧੀਆ ਲੱਗਦੇ ਆ ਨਾ, ਕੁਛ ਵੀ ਨਹੀਂ ਪਾ ਕੇ। ਜੇ ਖੱਟੇ ਵਿੱਚ ਪੂਦਨਾ, ਧਨੀਆ, ਪਿਆਜ਼, ਹਰੀ ਮਿਰਚ ਤੇ ਉਹ ਪਾ ਕੇ ਵੀ ਚਲੋ ਖੈਰ ਵਧੀਆ ਲੱਗਦੇ ਆ ਨਾ। ਤੇ ਆਟਾ ਵੀ ਅਸੀਂ ਗੁੰਨ੍ਹ ਕੇ ਰੱਖ ਲਿਆ। ਜਦੋਂ ਚੌਲ ਖਾਈਦੇ ਆ ਤਾਂ ਵੈਸੇ ਰੋਟੀ ਤਾਂ ਘੱਟ ਹੀ ਖਾਧੀ ਜਾਂਦੀ ਆ, ਬਹੁਤ ਘੱਟ ਰੋਟੀ ਖਾਧੀ ਜਾਂਦੀ ਆ। ਚੌਲ ਬਾਸਮਤੀ ਦੇ ਬਹੁਤ ਸੋਹਣੇ ਲੱਗਦੇ ਆ, ਬੜੀ ਸਮੈਲ ਆਉਂਦੀ ਉਹਨਾਂ ਦੀ, ਵਿਹੜੇ 'ਚ ਵੀ ਸਮੈਲ ਤੱਕ ਜਾਂਦੀ ਹੈ ਨਾ। ਤੇ ਮੇਰੀ ਬਾਂਹ ਥੱਕ ਗਈ ਫੋਨ ਫੜ ਫੜ ਕੇ।
ਤੇ ਦਾਲ ਵੀ ਬਣ ਰਹੀ ਆ। 5 ਦਾ ਹੋ ਗਿਆ ਟਾਈਮ ਤੇ ਹਾਊਸ ਵਾਈਫ ਦੇ ਕੰਮ ਤੇ ਚੱਲੀ ਜਾਂਦੇ ਆ। ਤੇ ਜੋ ਸਵੇਰ ਤੋਂ ਸ਼ਾਮ ਤੱਕ ਉਹਨੂੰ ਬਸ ਕੋਈ ਕੰਮ ਦਿਸੀ ਜਾਣਾ, ਹੱਥ ਪੈਰ ਮਾਰੀ ਜਾਣੇ ਉਹਨੇ, ਕੰਮ ਕਰ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਉਹ ਰਹਿ ਗਿਆ, ਉਹ ਰਹਿ ਗਿਆ। ਅੱਜ ਦਿਨ ਭਾਵੇਂ ਐਤਵਾਰ ਸੀਗਾ, ਪਰ ਹਾਊਸ ਵਾਈਫ ਛੁੱਟੀ ਨਹੀਂ ਹੁੰਦੀ ਹੈਗੀ, ਉਹਦੇ ਰੈਗੂਲਰ ਕੰਮ ਚੱਲਦੇ ਰਹਿੰਦੇ ਘਰ ਦੇ ਨਾ, ਇੱਦਾਂ ਹੋ ਜਾਂਦੀ ਆ। ਤੇ ਚਲੋ ਠੀਕ ਆ, ਵਲੌਗ ਹੋ ਜਾਣਾ ਲੰਬਾ, ਫਿਰ ਤੁਸੀਂ ਹੋ ਜਾਣਾ ਬੋਰ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਜਿਨ੍ਹਾਂ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਤੇ ਤੁਹਾਡੇ ਲਈ ਕੋਈ ਨਵਾਂ ਵਲੌਗ ਲੈ ਕੇ ਆਵਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।